ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਢਿੱਲੋਂ ਕਾਰ ਬਾਜ਼ਾਰ ਹੋ ਰਿਹਾ ਬਾਈ ਹੋਰਾਂ ਕੋਲੇ, ਮਨਦੀਪ ਢਿੱਲੋਂ ਬਾਈ ਦਾ ਨੰਬਰ ਆ ਸੀ ਤੇ ਬਾਈ ਨੂੰ ਫੋਨ ਲਾਉਣਾ ਹੋਵੇ। ਢਿੱਲੋਂ ਕਾਰ ਬਾਜ਼ਾਰ ਨੇੜੇ ਨੇੜੇ ਭਰਾ ਮੇਰੇ ਉਹ ਹੈਗਾ ਆਪਣੇ ਸਰਵਿਸ ਸਟੇਸ਼ਨ ਤੇ ਰੋੜੀ ਰੋਡ ਰਾਮਾ ਤੇ ਇੱਧਰ ਆਉਂਦਾ ਮੌੜ ਤੇ ਉਹ ਰੋਡ ਦੇ ਉੱਤੇ ਆ ਕਾਰ ਬਾਜ਼ਾਰ ਬਾਈਆਂ ਦਾ। ਇਹ ਬਾਈ ਕੋਲੇ ਬਹੁਤ ਘੈਂਟ ਘੈਂਟ ਗੱਡੀਆਂ ਆਉਂਦੀਆਂ ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ ਤੇ ਪੂਰੀਆਂ ਘੈਂਟ ਘੈਂਟ ਗੱਡੀਆਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਬਾਈ ਜੀ, ਕੀ ਹਾਲ ਚਾਲ ਆ?
ਵਧੀਆ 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 ਬਾਈ, ਹੋਰ ਠੀਕ ਹੋ ਬਾਈ?
ਠੀਕ ਹੋ?
ਬਹੁਤ ਵਧੀਆ, ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਇੱਥੇ।
ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ।
ਇਹ ਤੋਂ ਪਹਿਲਾਂ ਆਪਣੀ ਇੱਕ ਵੀਡੀਓ ਪਾਈ ਸੀਗੀ ਬਾਈ ਸਿੱਧੂ ਨੇ, ਹਨਾ?
ਹਾਂ।
ਉਹ ਬਾਈਆਂ ਨੇ ਦਿਲ ਹੀ ਖੁਸ਼ ਕਰਤਾ। ਆਪਾਂ 19 ਮਾਡਲ ਗੱਡੀ ਦਿਖਾਈ ਸੀ ਬਰੀਜਾ ਬਾਈ ਸਿੱਧੂ ਦੀ ਵੀਡੀਓ 'ਚ।
ਹਾਂਜੀ। ਹਾਂਜੀ।
ਉਹ 19 ਮਾਡਲ ਤੇ ਬਾਈ ਸਿੱਧੂ ਨੇ ਆਖੇ 30,000 ਡਿਸਕਾਊਂਟ, ਆਪਾਂ ਬੰਦੇ ਨੂੰ 35,000 ਰੁਪਏ ਡਿਸਕਾਊਂਟ ਕਰਕੇ ਗੱਡੀ ਦਿੱਤੀ ਉਹ।
ਹਾਂਜੀ। ਠੀਕ ਹੈ ਜੀ।
ਬੰਦੇ ਬਹੁਤ ਖੁਸ਼ ਹੋਏ, ਸਿੱਧੂ ਦੇ ਨਾਲ ਆਏ। ਮੈਂ ਕਿਹਾ ਵੀ ਸਿੱਧੂ ਦਾ ਨਾਂ ਹੀ ਲੈ ਲਿਆ ਕਰੋ, ਇੰਨਾ ਹੀ ਬਹੁਤ ਆ ਬਾਈ ਸਿੱਧੂ ਆ ਬਾਈ ਭੁੱਲਰ ਇਹਨਾਂ ਨਾਂ ਲੈਤਾ।
ਹਾਂਜੀ। ਹਾਂਜੀ।
ਗੱਡੀ ਤੇ ਤੁਹਾਨੂੰ ਡਿਸਕਾਊਂਟ ਜਿੰਨਾ ਬਾਈਆਂ ਨੇ ਕਹਿਤਾ ਆਪਾਂ ਓਨਾ ਦੇ ਕੇ ਤੋਰਦੇ ਆ। ਇਹ ਗੱਲ ਨਹੀਂ ਵੀ ਆਪਾਂ ਇਕੱਲਾ ਕਹੇ ਤਾਂ ਡਿਸਕਾਊਂਟ ਦੇਣਾ ਨਹੀਂ, ਜਿੰਨਾ ਬਾਈਆਂ ਨੇ ਕਹਿਤਾ ਓਨਾ ਦੇਣਾ ਹੈਗਾ। ਇਹਨਾਂ ਦਾ ਬਹੁਤ ਮੋਹ ਪਿਆਰ ਆ ਆਪਣਾ।
ਹਾਂਜੀ।
ਆਜੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਆ। ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਗੱਡੀ ਦਿਖਾਉਣੇ ਆਪਾਂ ਇੱਕ ਕਰੋਲਾ।
ਹਾਂਜੀ। ਕਰੋਲਾ।
ਇਹ ਕਰੋਲਾ ਬਾਈ 2009 ਮਾਡਲ ਆ, ਦਿੱਲੀ ਨੰਬਰ ਆ, ਪਰ ਇਹਦੀ ਐਨਓਸੀ ਬਠਿੰਡੇ ਦੀ ਆਈ ਹੋਈ ਆ।
ਹਾਂਜੀ।
ਇਹ ਗੱਡੀ ਆਪਾਂ ਨਾਂ ਕਰਵਾ ਕੇ ਦੇਵਾਂਗੇ, ਹਜੇ ਆਪਣੇ ਕੋਲ ਗੱਡੀ ਕੱਲ ਹੀ ਆਈ ਆ।
ਠੀਕ ਹੈ ਜੀ। ਹਾਂਜੀ।
ਇਹ ਗੱਡੀ ਦੀ ਕੰਡੀਸ਼ਨ ਦਿਖਾ ਦੇ ਬਾਈ ਸਿੱਧੂ, ਗੱਡੀ ਨਾ ਤਿਆਰ ਕਰਨ ਵਾਲੀ ਆ ਥੋੜੀ ਜਿਹੀ, ਇਹ ਇੱਕ ਸਾਈਡ ਇੱਥੋਂ ਲੱਗੀ ਹੋਈ ਹੈ, ਇਹ ਆਪਾਂ ਕਰਵਾ ਕੇ ਦੇਵਾਂਗੇ ਬੰਦਿਆਂ ਨੂੰ।
ਠੀਕ ਹੈ ਜੀ। ਹਾਂਜੀ।
ਹਾਂ ਹਾਂ, ਗੱਡੀ ਬਹੁਤ ਸੋਹਣੀ ਆ ਰੰਗ ਪੇਂਟ ਦੀ।
ਹਾਂਜੀ।
ਗੱਡੀ ਚਾਰ ਚੁਫੇਰਿਓਂ ਬਾਈ ਦਿਖਾ ਦੇ। ਇੱਕ ਮਿੰਟ, ਮੈਂ ਗੱਡੀ ਤੈਨੂੰ ਅਨਲੌਕ ਕਰਕੇ ਦਿਖਾਉਣਾ।
ਤੇ ਆਹ ਮਾੜਾ ਜਿਹਾ ਜਿਹੜਾ ਲੱਗਿਆ ਬਾਈ ਕਹਿੰਦਾ ਅਸੀਂ ਕਰਾ ਕੇ ਦੇਵਾਂਗੇ।
ਬਾਈ ਕਰਾ ਕੇ ਦੇਊਗਾ ਕੰਮ।
ਤੇ ਟਾਇਰਾਂ ਟੂਰਾਂ ਦੀ ਪੂਰੀ ਘੈਂਟ ਆ ਭਰਾ ਮੇਰੇ, ਪੂਰੀ ਸੋਹਣੀ ਗੱਡੀ ਆ ਟਾਇਰਾਂ ਦੀ। ਇੱਧਰ ਦੇਖੋ, ਪੂਰੀ ਘੈਂਟ ਗੱਡੀ ਆ। ਤੇ ਹਾਂ, ਕਰੋਲਾ ਗੱਡੀ ਆ।
ਕਰੋਲਾ ਤੁਸੀਂ ਜਾਣਦੇ ਹੋ ਜਿਹੜੇ ਜਿਹੜੇ ਬੰਦਿਆਂ ਨੇ ਕਰੋਲਾ ਚਲਾਈਆਂ, ਪਤਾ ਹੀ ਹੈ ਉਹਨਾਂ ਨੂੰ।
ਤੇ ਆਪਾਂ ਤੁਹਾਨੂੰ ਵਿੱਚੋਂ ਵੀ ਦਿਖਾਉਂਦੇ ਆ, ਗੱਡੀ ਪੂਰੀ ਸਾਫ਼ ਆ ਕੰਡੀਸ਼ਨ ਦੀ।
ਕੇ ਤੇ ਬਾਈ ਨਾਲ ਹੋਊਗਾ।
ਹਾਂਜੀ, ਲਓ ਖੋਲਦੇ ਆ। ਤੇ ਲੌਕ ਕਰ ਰੱਖੀ ਬਾਈ ਨੇ ਤੇ ਪੂਰੀ ਘੈਂਟ ਗੱਡੀ ਆ ਯਾਰ, ਸੋਹਣੀ ਗੱਡੀ ਆ।
ਇੱਕ ਮਿੰਟ ਭੈਣ,
ਤੇ ਬਾਈ ਚਾਬੀ ਲੈ ਕੇ ਆਉਂਦਾ ਤੇ ਤੁਹਾਨੂੰ ਲੌਕ ਖੋਲ ਕੇ ਦਿਖਾਉਂਦੇ ਆ। ਪੂਰੀ ਘੈਂਟ ਗੱਡੀ ਆ ਯਾਰ, ਦੇਖੋ ਐ ਜਮਾ ਕੋਕਾ ਪੀਸ ਹੀ ਆ। ਟਾਇਰਾਂ ਟੂਰਾਂ ਦੀ ਪੂਰੀ ਸੋਹਣੀ ਗੱਡੀ ਆ ਬਾਈ, ਪੂਰੀ ਸੋਹਣੀ ਆ ਟਾਇਰਾਂ ਦੀ। ਦੇਖੋ, ਆ ਦੇਖੋ, ਟਾਇਰਾਂ ਟੂਰਾਂ ਦੀ ਪੂਰੀ ਘੈਂਟ ਆ। ਤੇ ਬਾਈ ਚਾਬੀ ਲੈ ਕੇ ਦਿਖਾ ਦੇ, ਵਿੱਚੋਂ ਵੀ ਦਿਖਾਉਣਾ ਤੁਹਾਨੂੰ। ਆਹ ਹਾਂ, ਪੂਰੀ ਸਾਫ਼ ਗੱਡੀ ਆ ਬਾਈ,
ਅੰਦਰੋਂ ਦਿਖਾ ਦੇ ਬਾਈ ਗੱਡੀ। ਗੱਡੀ ਬਈ ਇੰਟੀਰੀਅਰ ਦੀ ਪੂਰੀ ਸਾਫ਼ ਗੱਡੀ ਆ, ਜਮਾ ਜੈਨੂਅਨ ਗੱਡੀ ਆ, ਕੋਈ ਮੇਜਰ ਐਕਸੀਡੈਂਟ ਨਹੀਂ।
ਕੋਕਾ ਪੀਸ ਹੀ ਆ ਭਰਾ ਮੇਰੇ, ਪੂਰੀ ਸੋਹਣੀ ਗੱਡੀ ਆ। ਦੇਖੋ ਚਾਰ ਚੁਫੇਰੇ ਤੁਹਾਨੂੰ ਛੱਤਾ ਸੁੱਤਾ ਸਾਰਾ, ਪੂਰੀ ਘੈਂਟ ਗੱਡੀ ਆ ਯਾਰ।
ਇਹਦਾ ਆਪਣੇ ਕੀ ਡਿਮਾਂਡ ਡਮੂੰਡ ਆ ਜੀ?
ਬਾਈ ਡਿਮਾਂਡ, ਟਾਇਰ ਬਾਈਆਂ ਨੂੰ ਆਪਾਂ ਤੁਸੀਂ ਦਿਖਾਈ ਦਿੱਤੇ, ਜਮਾ ਨਵੇਂ ਟਾਇਰ ਆ।
ਹਾਂਜੀ ਹਾਂਜੀ।
ਜਮਾ ਆਲਟੋ ਦੇ ਮੁੱਲ ਦੀ ਗੱਡੀ ਦੇਵਾਂਗੇ ਬਾਈ ਇਹ।
ਹਾਂਜੀ।
1,40,000 ਰੁਪਏ ਦੀ ਗੱਡੀ ਕਰੋਲਾ।
ਲਓ ਜੀ, ਧਮਾਕਾ ਕਰਤਾ ਬਾਈ।
1,40,000 ਦੀ।
1,40,000 ਦੀ ਗੱਡੀ, ਉਹ ਵੀ ਕਰੋਲਾ, ਆਲਟੋ ਨਹੀਂ ਆਉਂਦੀ।
ਠੀਕ, ਹਾਂਜੀ ਹਾਂਜੀ,
ਸਵਾ ਲੱਖ ਰੁਪਏ ਦੀ ਆਲਟੋ ਮਿਲਦੀ ਹੈ ਚੰਗੀ, ਤੇ ਆਪਾਂ ਤੁਹਾਨੂੰ ਕਰੋਲਾ ਦੇ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ,
ਪੈਟਰੋਲ ਤੇ CNG ਵਾਲੀ ਇਹ।
ਠੀਕ ਹੈ ਜੀ।
CNG ਦੇ ਘੱਟੋ ਘੱਟ ਹੀ 25 ਦੀ ਐਵਰੇਜ ਹੈ ਇਹਦੀ।
ਹਾਂ, CNG ਵੀ ਲੱਗਿਆ ਹੋਇਆ ਇਹਦੇ ਵਿੱਚ।
ਆ ਜਾਓ ਬਾਈ, CNG kit ਲੱਗੀ ਹੋਈ ਹੈ, CNG kit 2034 ਤੱਕ ਪਾਸ ਆ।
ਇਹ ਖੋਲਿਓ, ਡਿੱਗੀ ਖੁੱਲ ਜੂ।
ਹਾਂ ਹਾਂ।
CNG ਦੇਖੋ ਬਾਈ, ਤੇ ਬਾਈ ਕਹਿੰਦਾ ਖੋਲ ਕੇ ਦਿਖਾਉਂਦੇ ਆ।
ਤੇ ਜੱਗੀ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹੋ ਜਿਹਾ ਰੇਟ ਕਦੇ ਨਹੀਂ ਮਿਲਣਾ ਤੁਹਾਨੂੰ।
ਬਾਈ ਯਾਰ, ਆਹ ਰੇਟ 'ਚ ਕਰੋਲਾ ਕਿਤੋਂ ਵੀ ਨਹੀਂ ਮਿਲਦੀ।
ਹਾਂ, CNG ਲੱਗੀ ਆ, ਪੈਟਰੋਲ ਤੇ ਵੀ ਹੈ ਨਾ।
ਆਹ ਦੇਖ ਲਓ, ਪੈਟਰੋਲ ਲੋ, ਡਿੱਗੀ ਦੇਖ ਲਓ ਤੁਸੀਂ।
ਆ ਦੇਖ।
ਬਾਈ। ਗੱਡੀ ਕਿਤੋਂ ਕੋਈ ਐਕਸੀਡੈਂਟ ਨਹੀਂ, ਕਿਤੋਂ ਬਣੀ ਕਰੀ ਨਹੀਂ ਗੀ।
ਹਾਂ,
ਗੱਡੀ ਤੇ ਜਿਹੜਾ ਮਾੜਾ ਮੋਟਾ ਕੰਮ ਆਪਾਂ ਉਹ ਕਰਵਾ ਕੇ ਦੇਵਾਂਗੇ। ਮੈਂ ਵਾਪਸ ਤੁਹਾਨੂੰ ਪਹਿਲਾਂ ਦੱਸਤਾ, ਮੂਹਰੋਂ ਮਾੜੀ ਜਿਹੀ ਗੱਡੀ ਉਹ, ਕਿਉਂਕਿ ਇਹ ਗੱਡੀ ਆਪਾਂ ਉਹ ਕੱਲ ਹੀ ਆਈ ਆ ਇਹ।
ਤੇ ਆਪ ਮਾਨ ਤਾਨ ਕਿੰਨਾ ਕਰ ਦਾਂਗੇ?
ਮਾਨਦਾਨ ਆਪਾਂ ਬਾਈ ਪਹਿਲਾਂ ਨਹੀਂ ਕਦੇ ਉਹ ਕੀਤਾ ਹਨਾ, ਜਿੰਨਾ ਆਖਿਆ ਹੈਗਾ ਆਪਾਂ ਇੱਕ ਤਾਂ ਰੇਟ ਬਹੁਤ ਜਾਇਜ਼ ਰੱਖਦੇ ਆ, ਉਤੋਂ ਡਿਸਕਾਊਂਟ ਜਿੰਨਾ ਬਾਈ ਆਖਣਾ ਆਪਾਂ 10,000 ਰੁਪਏ ਦਾ ਆਪਾਂ ਘੱਟੋ ਘੱਟ ਡਿਸਕਾਊਂਟ ਹਰੇਕ ਗੱਡੀ ਮਗਰ ਬੰਦੇ ਨੂੰ ਦਿੰਦੇ ਹੀ ਦਿੰਦੇ ਆ।
ਹਾਂ, ਹਾਂਜੀ ਹਾਂਜੀ, ਸਹੀ ਗੱਲ ਹੈ। ਠੀਕ ਹੈ ਜੀ।
ਬਾਕੀ ਮੌਕੇ ਤੇ ਜਿਵੇਂ ਕੋਈ ਵੱਡੀ ਗੱਡੀ ਆ ਹਨਾ, ਉਹਨਾਂ ਤੇ ਬਾਈ ਸਿੱਧੂ ਨੇ ਪਹਿਲਾਂ ਵੀ ਆਖਿਆ ਹੈਗਾ ਆਪਾਂ 30,000 ਰੁਪਏ ਦਾ ਡਿਸਕਾਊਂਟ ਰੱਖਦੇ ਹੀ ਰੱਖਦੇ।
ਹਾਂ,
ਜਿਵੇਂ ਕੋਈ ਛੋਟੀ ਗੱਡੀ ਆ, ਉਹ ਤੇ ਆਪਾਂ 10,000 ਰੁਪਏ ਦਾ ਡਿਸਕਾਊਂਟ ਰੱਖਦੇ ਆ।
ਠੀਕ ਆ। ਕਈ ਵਾਰੀ ਅਗਲਾ ਕੀ ਹੁੰਦਾ ਨਾ, ਬੋਲ ਕੇ 2 ਲੱਖ, ਮਗਰੋਂ ਆਂਦਾ ਆਪਾਂ 40 ਦੀ ਦੇ ਦਾਂਗੇ, ਐਂ ਕਰਦਾ, ਉਹ ਕੰਮ ਨਹੀਂ ਆਪਣਾ।
ਨਹੀਂ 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 ਨਹੀਂ, ਆਪਾਂ ਉਹ ਕੰਮ ਨਹੀਂ ਕਰਦੇ। ਆਪਾਂ ਰੇਟ ਪਹਿਲਾਂ ਹੀ ਬਹੁਤ ਜਾਇਜ਼ ਪਾਉਣੇ ਆ, ਕਿਉਂਕਿ ਬਈ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਜ਼ਿਆਦਾ ਆ ਨਾ। ਗੱਡੀਆਂ ਦੇ ਰੇਟ ਆਪਾਂ ਦੇਖਦੇ ਆ ਆਪਾਂ, ਪਰ ਫਿਰ ਵੀ ਗੱਡੀਆਂ ਦੇ ਰੇਟ ਬਹੁਤ ਜਾਇਜ਼ ਰੱਖੇ ਹੋਏ ਆ।
ਠੀਕ ਹੈ ਜੀ। ਇਹ ਤੋਂ ਬਾਅਦ ਆ ਗਈ ਇੱਧਰ ਬਰੀਜਾ।
ਉਸ ਤੋਂ ਬਾਅਦ ਆ ਗਈ ਬਈ ਗੱਡੀ ਬਰੀਜਾ। ਬਰੀਜਾ ਗੱਡੀ ਆ ਇਹ, HR number ਦੀ ਆ, 2016 ਮਾਡਲ, ZDI plus.
ਹਾਂਜੀ ਹਾਂਜੀ, ਪੂਰੀ ਘੈਂਟ ਗੱਡੀ ਹੈ।
ਗੱਡੀ ਦੇ ਬਾਈ ਚਾਰੇ ਟਾਇਰ ਨਵੇਂ ਆ। ਗੱਡੀ ਵਿੱਚੋਂ ਦਿਖਾ ਦਿਓ, ਬਹੁਤ ਸੋਹਣੀ ਗੱਡੀ ਆ।
ਪੋਲੋ ਦੇ ਟਾਇਰ ਆ ਭਰਾ ਮੇਰੇ, HR number ਆ, ਪੂਰੀ ਘੈਂਟ ਗੱਡੀ ਆ ਬਰੀਜਾ,
ਇੱਕ ਗੱਲ ਹੋਰ ਬਾਈ ਸਿੱਧੂ, ਮੇਜਰ ਐਕਸੀਡੈਂਟ ਦੀ ਆਪਾਂ ਹਰੇਕ ਗੱਡੀ ਦੀ ਗਾਰੰਟੀ ਲੈਨੇ ਆ।
ਪੂਰੀ ਘੈਂਟ ਗੱਡੀ ਆ। ਦੇਖੋ ਪੋਲੋ ਦੇ ਟਾਇਰ ਆ ਬਾਈ ਕਹਿੰਦਾ ਚਾਰੇ।
ਗੱਡੀ ਪੂਰੀ ਬਾਈ ਜਿਵੇਂ ਕੋਕਾ ਪੀਸ ਪਈ ਆ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਕਰੀ ਨਹੀਂ, ਸਭ ਕੁਝ ਨਾਲ ਦਾ ਨਾਲ ਦਾ ਪੇਂਟ ਆ, ਸਾਰੀਆਂ ਸੀਲਾਂ ਲੱਗੀਆਂ ਹੋਈਆਂ ਗੀਆਂ।
ਆ ਦੇਖੋ ਗੱਡੀ ਵਿੱਚੋਂ, ਆ ਦੇਖੋ, ਐ ਗੱਡੀ ਨਾ ਸੋਹਣੀ ਪਈ ਆ, ਜਮਾ ਕੋਕਾ ਪੀਸ ਹੀ ਗੱਡੀ ਪਈ ਆ।
ਫਸਟ ਓਨਰ ਦੀ ਆ, 84,000 ਕਿਲੋਮੀਟਰ ਚੱਲੀ ਆ।
ਹਾਂਜੀ, 84,000 ਕਿਲੋਮੀਟਰ।
ਹਾਂ, ਪੁਸ਼ ਬਟਨ ਸਟਾਰਟ ਆ, ZD plus ਆ, ਟੌਪ ਵਾਲਾ ਮਾਡਲ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਪੂਰੀ ਘੈਂਟ ਗੱਡੀ ਆ ਭਰਾ ਮੇਰੇ।
ਬਾਈ ਗੱਡੀ 'ਚ ਕਮੀ ਕੋਈ ਨਹੀਂ।
ਤੇ ਇਹਦੀ ਡਿਮਾਂਡ ਕੀ ਹੈ ਜੀ?
ਡਿਮਾਂਡ ਜਮਾ ਜਾਇਜ਼ ਜੀ, ਜਮਾ ਜਾਇਜ਼, 5.25 ਲੱਖ ਰੁਪਏ ਦੇ ਦਿਆਂਗੇ ਯਾਰ।
ਹਾਂਜੀ, 5.25 ਲੱਖ ਦੀ
5.25 ਲੱਖ ਰੁਪਏ ਦੀ ਬਰੀਜਾ ਕਿਤੇ ਨਹੀਂ ਮਿਲਦੀ, ਸਵਿਫਟਾਂ ਮਿਲਦੀਆਂ ਇੰਨੇ ਰੁਪਈਆਂ 'ਚ।
ਨਹੀਂ ਮਿਲਦੀ। ਸਹੀ ਗੱਲ ਹੈ ਜੀ।
ਗੱਡੀ ਦਾ ਇਹ ਰੰਗ ਆਖੀਏ ਪਰ ਰੈੱਡ ਨਹੀਂ, ਚੈਰੀ ਕਲਰ 'ਚ ਆ ਗਿਆ, ਬਹੁਤ ਮਨਪਸੰਦ ਕਲਰ ਆ ਲੋਕਾਂ ਦਾ ਇਹ।
ਚੈਰੀ ਕਲਰ ਦੀ ਆ, ਸਾਰੀ ਓਰੀਜਨਲ ਆ।
ਸਾਰੀ ਓਰੀਜਨਲ ਗੱਡੀ ਆ ਬਾਈ, ਕੋਈ ਐਕਸੀਡੈਂਟ ਨਹੀਂ, ਕੋਈ ਉਹ ਨਹੀਂ। ਗੱਡੀ 'ਚ ਇੱਕ ਆ ਡੈਂਟ ਆਪਾਂ ਇਹ ਵੀ ਨਹੀਂ ਕਢਾਇਆ, ਬਾ ਨਾਲ ਦਾ ਹੀ ਆ, ਕਿਉਂਕਿ ਆਪਾਂ ਰੰਗ ਪੇਂਟ ਗੱਡੀਆਂ ਲੈਂਦੇ ਹੀ ਨਹੀਂਗੇ, ਨਾ ਆਪਾਂ ਵੇਚੀਏ।
ਸਹੀ ਗੱਲ ਆ। ਹਾਂ, ਠੀਕ ਹੈ ਜੀ।
ਹਾਂ, ਉਦੋਂ ਬਾਅਦ ਗੱਡੀ ਆਪਣੇ ਕੋਲ ਇੱਕ ਹੋਰ ਖੜੀ ਹੈ, ਬਹੁਤ ਸੋਹਣੀ ਛੋਟੀ ਗੱਡੀ।
ਤੇ
ਜਿਵੇਂ ਆਪਣੇ ਕੋਈ ਜ਼ਿਮੀਂਦਾਰ ਆ ਗਿਆ ਨਾ, ਜੋ ਮਤਲਬ ਘਰੇ ਰੱਖਣ ਨੂੰ ਛੋਟੀਆਂ ਗੱਡੀਆਂ ਪਸੰਦ ਕਰਦੇ ਆ, ਆਪਾਂ ਨੂੰ ਕਹਿੰਦੇ ਬਈ ਸਾਨੂੰ ਛੋਟੇ ਮੁੱਲ ਦੀਆਂ ਗੱਡੀਆਂ ਵੀ ਦਿਆ ਕਰੋ, ਚੰਗੀਆਂ ਗੱਡੀਆਂ।
ਹਾਂਜੀ, ਹਾਂਜੀ ਹਾਂਜੀ
ਹਾਂ, ਉਹਦਾ ਕਰਕੇ ਆਪਾਂ ਸਪੈਸ਼ਲ ਇੱਕ ਦੋ ਗੱਡੀਆਂ ਛੋਟੀਆਂ ਰੱਖਦੇ ਆ।
ਹਾਂ।
ਜਿਵੇਂ ਇਹ ਗੱਡੀ ਖੜੀ ਆ ਬਈ, ਆਲਟੋ 800, 2020 ਮਾਡਲ, VXI ਆ, ਡਬਲ ਏਅਰ ਬੈਗਾਂ ਵਾਲੀ ਗੱਡੀ, ਫਸਟ ਓਨਰ ਦੀ ਆ, HR number ਆ, ਪਹਿਲੇ ਘਰੋਂ ਗੱਡੀ ਆ, 37,000 ਕਿਲੋਮੀਟਰ ਗੱਡੀ ਚੱਲੀ ਆ ਜੈਨੂਅਨ
ਹਾਂਜੀ। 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 ਠੀਕ ਹੈ ਜੀ। ਹਾਂਜੀ। ਹਾਂਜੀ। 37,000 ਕਿਲੋਮੀਟਰ।
ਬਾਈ, ਜਮਾ ਸਾਇਲੈਂਟ ਇੰਜਨ ਆ, ਜਮਾ ਸੀਲਡ ਗੱਡੀ ਆ, ਕਿਤੇ ਰੰਗ ਪੇਂਟ ਨਹੀਂ, ਕਿਤੇ ਕਲਮ ਨਹੀਂ ਲੱਗੀ ਗੱਡੀ ਤੇ।
ਠੀਕ ਹੈ ਜੀ। ਪੂਰੀ ਸੋਹਣੀ ਗੱਡੀ ਆ ਭਰਾ ਮੇਰੇ ਦੇਖੋ।
ਬਾਈ ਗੱਡੀ ਪੂਰੀ ਸੋਹਣੀ, ਜਮਾ ਸਮਾਈ ਵਾਲੀ ਗੱਡੀ ਆ, ਬੰਦੇ ਨੇ ਘਰੇ ਰੱਖਣੀ ਹੈ ਗੱਡੀ, ਉਹ ਹੁੰਦੀ ਨਹੀਂ।
ਹਾਂ। ਹਾਂਜੀ।
ਸਾਰੇ ਡਾਕੂਮੈਂਟ ਕੰਪਲੀਟ ਆ। ਇੱਕ ਸਿੱਧੂ ਆਪਾਂ ਹੋਰ ਗੱਲ ਕਰਦੇ ਆ, ਜੇ ਕਿਸੇ ਗੱਡੀ ਦੇ ਡਾਕੂਮੈਂਟਾਂ 'ਚ ਦਿੱਕਤ ਆਉਂਦੀ ਆ ਨਾ, ਆਪਾਂ ਗੱਡੀ ਵਾਲੇ ਤੋਂ ਵਾਪਸ ਵੀ ਲਵਾਂਗੇ, 5000 ਰੁਪਏ ਨਾਲ ਵੱਧ ਵੀ ਦੇਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਅਗਲਾ ਕਹਿੰਦਾ ਗੱਡੀ 'ਚ ਦਿੱਕਤ ਆ ਗਈ ਵਾਪਸ ਛੱਡ ਜਾਓ, ਨਾ, ਬੰਦੇ ਨੇ ਜੇ ਭਕਾਈ ਕੀਤੀ, ਖਰਚਾ ਕੀਤਾ, 5000 ਰੁਪਏ ਨਾਲ ਮੋੜਾਂਗੇ।
ਹਾਂ ਹਾਂ।
ਜੇ ਡਾਕੂਮੈਂਟਾਂ 'ਚ ਦਿੱਕਤ ਆਉਂਦੀ, ਉਹ ਆਪਣੀ ਗਲਤੀ ਹੋਊ, ਬੰਦੇ ਦੀ ਕੋਈ ਗਲਤੀ ਨਹੀਂ ਹੁੰਦੀ ਉਹਦੇ 'ਚ।
ਠੀਕ ਹੈ ਜੀ।
ਉਹ
ਇਹ ਵੀ ਵਾਅਦਾ ਬਾਈ ਮਨਦੀਪ ਬਾਈ ਦਾ।
ਲੈ ਭਰਾ ਮੇਰੇ,
ਹਾਂ, ਇਹ ਬਾਅਦ ਆਪਣਾ ਡਾਕੂਮੈਂਟ 'ਚ ਦਿੱਕਤ ਆਉਂਦੀ ਆ, 5000 ਰੁਪਏ ਬੰਦੇ ਨੂੰ ਵੱਧ ਮੋੜਾਂਗੇ।
ਇੰਨੀ ਗਾਰੰਟੀ ਕੋਈ ਨਹੀਂ ਦਿੰਦਾ।
ਹਾਂ ਬਾਈ, ਕੋਈ ਨਹੀਂ ਦਿੰਦਾ, ਕਿਉਂਕਿ ਇਹ ਡਾਕੂਮੈਂਟਾਂ ਦੀ ਜ਼ਿੰਮੇਵਾਰੀ ਆਪਣੀ ਆ, ਉਹ ਗਾਹਕ ਦਾ ਕੋਈ ਉਹ ਨਹੀਂ ਚੈੱਕ ਕਰਨ ਦਾ, ਉਹ ਚੈੱਕ ਕਰਨ ਦੀ ਜ਼ਿੰਮੇਵਾਰੀ ਸਾਡੀ ਆ ਵੀ ਅਸੀਂ ਸਹੀ ਚੀਜ਼ ਬੰਦਿਆਂ ਨੂੰ ਦੇਈਏ।
ਠੀਕ ਹੈ, ਸਹੀ ਗੱਲ ਹੈ ਜੀ। ਦੇਖੋ ਭਰਾ ਮੇਰੇ, ਪੂਰੀ ਘੈਂਟ ਗੱਡੀ ਆ ਆਲਟੋ ਤੇ।
ਹਾਂ, ਜਮਾ ਬਈ ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਆ ਇਹਦੀ।
ਹਾਂ ਦੇਖੋ, ਪੂਰੀ ਘੈਂਟ ਗੱਡੀ ਹੈ ਯਾਰ। ਇਹ ਤੋਂ ਬਾਅਦ ਆ ਗਈ ਸਕਾਰਪੀਓ।
ਬਈ ਆਪਾਂ ਮਾੜੀ ਗੱਡੀ ਲੈ ਕੇ ਨਹੀਂ ਆਉਂਦੇ ਯਾਰ।
ਇਹ ਤੋਂ ਬਾਅਦ ਸਕਾਰਪੀਓ, Punjab number.
ਆ ਬਈ Scorpio, Punjab number, 2009 model, 29 ਤੱਕ ਪਾਸਿੰਗ ਆ, ਮੇਰੇ ਖੁਦ ਦੇ ਨਾਂ ਦੀ ਗੱਡੀ ਆ।
ਹਾਂਜੀ। ਠੀਕ ਹੈ ਜੀ।
ਹਾਂ, ਗੱਡੀ ਬਈ ਚੈੱਕ ਕਰਾ ਦਿਓ, ਗੱਡੀ ਦੇ ਟਾਇਰ ਦੇਖ ਲਓ, ਚੰਗੇ ਟਾਇਰ ਆ,
ਜਮਾ ਨਵੇਂ ਟਾਇਰ, ਪੂਰੇ ਵਧੀਆ ਟਾਇਰ ਹੈ। ਘੈਂਟ ਗੱਡੀ ਹੈ ਭਰਾ ਮੇਰੇ, ਟਾਇਰ ਦੇਖੋ ਇੱਧਰ, ਪੂਰੀ ਸੋਹਣੀ ਗੱਡੀ ਆ। Scorpio Punjab number.
Punjab number ਦੀ ਆ ਬਈ, ਸਾਰੀ ਗੱਡੀ ਓਰੀਜਨਲ ਆ, ਕਿਤੋਂ ਲੱਗੀ ਕਰੀ ਨੀ ਗੀ, ਇੰਜਨ ਗੇਅਰ ਦੀ ਗਾਰੰਟੀ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਤੁਹਾਨੂੰ ਜਿਹੜੀ ਗੱਲ ਦੱਸਦੀ, ਮੇਜਰ ਐਕਸੀਡੈਂਟ ਗੱਡੀ ਤਾਂ ਆਪਣੀ ਦੁਕਾਨ ਤੇ ਆਪਾਂ ਵਾੜਦੇ ਨਹੀਂ ਯਾਰ।
ਹਾਂ,
ਗੱਡੀ ਆਪਾਂ ਬਈ ਜਿਹੜੀ ਵੀ ਦੇਵਾਂਗੇ ਕਿਸੇ ਨੂੰ, ਡਾਕੂਮੈਂਟ ਕੰਪਲੀਟ ਕਰਕੇ ਦੇਵਾਂਗੇ।
ਜਮਾ ਪੂਰੀ ਘੈਂਟ ਹੈ।
ਜੇ ਕੋਈ ਬੰਦਾ ਆਪਣੇ ਨਾਂ ਕਰਾ ਦੇ, ਆਪਾਂ ਨਾਂ ਵੀ ਕਰਵਾ ਦਿਆਂਗੇ।
ਹਾਂਜੀ। ਠੀਕ ਹੈ ਜੀ।
ਆਪਣੇ ਕੋਲ ਸਾਰੀਆਂ ਸਹੂਲਤਾਂ ਗੀਆਂ, ਗੱਡੀਆਂ ਤੇ ਆਪਾਂ ਲੋਨ ਵੀ ਕਰਵਾ ਦਿੰਨੇ ਆ।
ਠੀਕ ਹੈ ਜੀ।
ਕਿਹੜੀ ਬੰਦੇ ਨੇ ਕੋਈ ਡਾਊਨ ਪੇਮੈਂਟ ਕਰਨੀ ਆ।
ਤੇ ਉਹਦੀ ਡਿਮਾਂਡ ਬੋਲਤੀ ਜਾਂ ਆਲਟੋ ਦੀ?
ਆਲਟੋ ਦੀ ਨਹੀਂ, ਉਹਦੀ ਡਿਮਾਂਡ ਵੀ ਆਪਾਂ ਜਾਇਜ਼ ਹੀ ਰੱਖਦੇ ਆ।
ਆਲਟੋ ਦੀ
ਆਲਟੋ ਦੀ ਡਿਮਾਂਡ ਆਪਾਂ ਰੱਖੀ ਆ ਬਈ 3.25 ਲੱਖ ਰੁਪਇਆ।
ਸਵਾ ਤਿੰਨ।
ਹਾਂ, 3.25 ਲੱਖ ਰੁਪਇਆ।
ਠੀਕ ਹੈ ਜੀ।
ਆਲਟੋ ਤੇ ਵੀ 10,000 ਰੁਪਏ ਦਾ ਡਿਸਕਾਊਂਟ ਆ।
ਠੀਕ ਹੈ ਜੀ। ਤੇ ਇਹਦੇ ਸਕਾਰਪੀਓ ਤੇ ਜੀ?
ਸਕਾਰਪੀਓ ਦਾ ਰੇਟ ਰੱਖਿਆ ਆਪਾਂ 2,30,000, 2,30,000 ਆ।
2,30,000। ਹਾਂਜੀ।
ਸਕਾਰਪੀਓ ਤੇ ਵੀ 10,000 ਰੁਪਏ ਦਾ ਡਿਸਕਾਊਂਟ। ਜਿਹੜੀਆਂ ਆਪਣੇ ਕੋਲ ਛੋਟੇ ਮੁੱਲ ਦੀਆਂ ਗੱਡੀਆਂ, 10,000 ਤਾਂ ਆਪਾਂ ਦੇਣਾ ਹੀ ਦੇਣਾ, ਚਾਹੇ ਲੱਖ ਦੀ ਗੱਡੀ, ਉਹ ਤੇ ਵੀ ਆਪਾਂ 10,000 ਡਿਸਕਾਊਂਟ ਬੰਦੇ ਨੂੰ ਦਿੰਨੇ ਹੀ ਦਿੰਨੇ ਆ।
ਠੀਕ ਹੈ ਜੀ।
ਹਾਂ, ਵੱਡੀਆਂ ਗੱਡੀਆਂ ਜਿਵੇਂ ਉਹ ਬਰੀਜਾ ਵਗੈਰਾ ਖੜੀਆਂ ਹੋਈਆਂ, ਉਹਨਾਂ ਤੇ ਆਪਾਂ 30,000 ਰੁਪਏ ਡਿਸਕਾਊਂਟ ਵੀ ਬੰਦੇ ਨੂੰ ਦੇ ਦਿੰਨੇ ਆ।
ਠੀਕ ਹੈ ਜੀ।
ਹਾਂ, ਬਾਕੀ ਬਾਈ ਸਿੱਧੂ ਭੁੱਲਰ ਜਿਵੇਂ ਕਹਿੰਦੇ ਆਪਾਂ ਇਹਨਾਂ ਦੀ ਗੱਲ ਤਾਂ ਆਪਾਂ ਮੋੜਦੇ ਨਹੀਂ, ਨਾ ਅੱਜ ਤੱਕ ਮੋੜੀ। ਇਹਨਾਂ ਨਾਲ ਬਹੁਤ ਪ੍ਰੇਮ ਆ ਬਾਈ ਸਿੱਧੂ ਦਾ ਮੇਰੇ ਨਾਲ। ਤੁਸੀਂ ਐਂ ਦੇਖ ਲਓ, ਅਸੀਂ ਪਹਿਲੀ ਕਲਾਸ ਤੋਂ ਇਕੱਠੇ ਪੜ੍ਹਦੇ ਰਹੇ ਆ, ਤਾਂ ਕਰਕੇ ਮੇਰਾ ਜਿਹੜੀ ਜ਼ਬਾਨ ਇਹਨੇ ਕਰਤੀ ਆ, ਮੈਂ ਕਰਤੀ, ਇੱਕੋ ਆ ਉਹ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਆਪਣਾ ਨੰਬਰ ਬਈ ਹੈਗਾ 79732 31735।
ਤੇ ਬਾਈ ਆਪਣਾ ਨੰਬਰ ਬੋਲ ਦਿਓ।
ਇੱਕ ਵਾਰੀ ਹੋਰ।
79732 31735। ਇੱਕ ਨੰਬਰ ਹੋਰ ਲਿਖ ਲਓ, ਉਹ ਆਪਣੇ ਡੈਡੀ ਦਾ, ਕਈ ਵਾਰੀ ਇਹ ਨੰਬਰ ਬਿਜੀ ਆਉਂਦਾ ਰਹਿੰਦਾ ਕਿਉਂਕਿ ਫੋਨ ਕਾਲ ਆਉਂਦੇ ਰਹਿੰਦੇ ਆ, ਨਾ ਲੱਗੇ ਦੂਜਾ ਨੰਬਰ ਟਰਾਈ ਕਰ ਸਕਦੇ ਹੋ, 96535 11600, 96535 11600। ਕੋਈ ਗੱਲ ਨਹੀਂ ਬਾਈ, ਆਇਓ, ਗੱਡੀਆਂ ਦੇਖਿਓ, ਗੱਡੀਆਂ ਦੇਖਣ ਦਾ ਕੋਈ ਮੁੱਲ ਨਹੀਂਗਾ।
ਤੇ ਆਪਣੀ ਲੋਕੇਸ਼ਨ ਦੱਸ ਦਿਓ ਮਾੜੀ ਜੀ।
ਆਪਣੀ ਲੋਕੇਸ਼ਨ ਹੈਗੀ ਹੈ ਬਈ ਰਾਮਾ ਰੋਡ, ਨੇੜੇ ਯਾਦਵਿੰਦਰਾ ਕਾਲਜ, ਤਲਵੰਡੀ ਸਾਬੋ, ਢਿੱਲੋਂ ਕਾਰ ਬਾਜ਼ਾਰ ਆਪਣਾ।
ਕੋਲੇ ਸਰਵਿਸ ਸਟੇਸ਼ਨ ਨਾਲ।
ਕੋਲੇ ਸਰਵਿਸ ਸਟੇਸ਼ਨ ਨਾਲ ਆ, ਗੁਰੂ ਕਾਸ਼ੀ ਸਰਵਿਸ ਸਟੇਸ਼ਨ ਆ, ਮੇਨ ਰੋਡ ਤੇ ਆਪਣੀ ਦੁਕਾਨ ਆ। ਕਦੋਂ ਮਰਜ਼ੀ ਆਪਣੇ ਕੋਲ ਆਉਂਗੇ, ਆਪਾਂ ਹਰ ਦਿਨ ਤੁਹਾਨੂੰ ਇੱਥੇ ਹੀ ਮਿਲਾਂਗੇ।
ਤੇ ਇੱਕ ਗੱਡੀ ਆਪਾਂ ਹੋਰ ਲੈ ਕੇ, ਕਿਹੜੀ ਦੱਸ ਦੇ?
ਹਾਂ, ਇੱਕ ਆਪਾਂ ਸਵਿਫਟ ਬਈ, ਸਵਿਫਟ ਗੱਡੀ ਜੇ ਆਪਾਂ ਕੱਲ ਹੀ ਲੈਤੀ ਆ। ਜ਼ਿਆਦਾਤਰ ਆਪਾਂ ਕੀ ਕਰਦੇ ਆ, ਗੱਡੀ ਅਗਲੇ ਦੇ ਘਰੋਂ ਹੀ ਲੈਂਦੇ ਆ।
ਹਾਂਜੀ, ਕਿਹੜਾ ਮਾਡਲ ਹੈ ਜੀ ਉਹ?
2015 ਮਾਡਲ ਗੱਡੀ ਹੈ, ਚਿੱਟੇ ਰੰਗ ਦੀ ਆ।
ਠੀਕ ਹੈ ਜੀ।
ਹਾਂ, ਅੱਧੇ ਟਾਇਰ ਆ ਗੱਡੀ ਦੇ, ਜਮਾ ਸੋਹਣੀ ਗੱਡੀ ਆ, ਕਿਤੋਂ ਐਕਸੀਡੈਂਟ ਨਹੀਂ ਗੀ। ਉਹ ਹੋ ਸਕਦਾ ਸ਼ਨੀਵਾਰ ਤੱਕ ਆ ਜੇ। ਆਈ ਮੈਂ ਪਹਿਲਾਂ ਵੀਡੀਓ 'ਚ ਸਿੱਧੂ ਵੀਡੀਓ ਬਣਾਉਣ ਆਇਆ, ਗੱਡੀ ਵਰਨਾ ਦਾ ਜ਼ਿਕਰ ਕੀਤਾ ਸੀਗਾ, ਉਹ ਗੱਡੀ ਮੈਂ ਦੁਕਾਨ ਤੇ ਮੇਰੇ ਆਈ ਵੀ ਨਹੀਂ ਗੀ। ਬਾਈ ਸਿੱਧੂ ਦੀ ਵੀਡੀਓ ਤੇ ਬੰਦੇ ਨੇ ਫੋਨ ਕੀਤਾ, ਬਈ ਕਹਿੰਦੇ ਵਰਨਾ ਹੈਗੀ ਹੈ? ਮੈਂ ਬਈ ਹੈਗੀ ਹੈ, ਪਰ ਕੱਲ ਨੂੰ ਆਊਗੀ। ਬੰਦੇ ਨੇ ਫੋਨ ਤੇ ਬੁੱਕ ਕਰਤੀ ਤੇ ਗੱਡੀ ਵਿਕ ਗਈ।
ਤੇ ਆਪਣੇ ਕਿੰਨੇ ਕੁ ਦੀ ਆ ਉਹ?
ਉਹ ਤੁਹਾਨੂੰ ਮਿਲ ਜੂਗੀ 3.75 ਲੱਖ ਦੇ ਹਾਂ, 3.75 ਦੇ।
3.75 ਲੱਖ। ਬਾਕੀ ਮਾਣ ਤਾਣ ਹੋ ਜੂ।
ਬਾਕੀ ਮਾਣ ਤਾਣ ਤਾਂ ਆਪਾਂ ਹਰੇਕ ਗੱਡੀ 'ਚ ਕਰਕੇ ਭੇਜਣਾ ਹੀ ਆ। ਬੰਦੇ ਨੂੰ ਡਾਕੂਮੈਂਟ ਪੂਰੇ ਦੇਣੇ ਆ, ਡਾਕੂਮੈਂਟ ਬੰਦੇ ਨੂੰ ਇੱਥੋਂ ਹੀ ਦੇਣੇ ਆ, ਬੰਦੇ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਗੇ। ਹਰੇਕ ਗੱਡੀ ਦੇ ਬੀਮੇ, ਪ੍ਰਦੂਸ਼ਣ ਸਭ ਕੁਝ ਕੰਪਲੀਟ ਕਰਕੇ ਦੇਣੇ ਆ। ਇੱਕ ਬਾਈ ਸਿੱਧੂ ਵਰਨਾ ਆਪਾਂ ਹੋਰ ਬੁੱਕ ਕਰ ਰੱਖੀ ਆ। ਹਾਂ, ਵਰਨਾ ਇੱਕ ਹੋਰ ਲੈ ਕੇ, ਹੁਣ ਉਹ ਵਿਕ ਗਈ, ਬੰਦੇ ਦਾ ਫੋਨ ਆਇਆ, ਉਸ ਤੋਂ ਬਾਅਦ ਵੀ ਫੋਨ ਆਇਆ ਇੱਕ ਹੋਰ ਬੰਦੇ ਕਹਿੰਦਾ ਵੀ ਵਰਨਾ, ਮੈਂ ਵੀ ਉਹਦਾ ਫੋਨ ਤੇ ਬੁੱਕ ਹੋ ਗਈ। ਵਰਨਾ ਇੱਕ ਹੋ ਸਕਦਾ ਐਤਵਾਰ ਤੱਕ ਮੈਂ ਇੱਕ ਵਰਨਾ ਹੋਰ ਲਿਆਵਾਂ, 2017 ਮਾਡਲ, ਚਿੱਟੇ ਰੰਗ ਦੀ।
ਠੀਕ ਹੈ ਜੀ।
ਹਾਂ, ਉਹ ਵੀ ਉਹ ਬਹੁਤ ਜਾਇਜ਼ ਰੇਟ ਤੇ ਦੇਵਾਂਗੇ, ਉਹਦਾ ਆਪਣਾ ਸੌਦਾ ਚੱਲੀ ਜਾਂਦਾ ਹੈਗਾ। ਆਪਾਂ ਘੱਟ ਤੋਂ ਘੱਟ ਖਰੀਦ ਕਰਕੇ ਮੂੰਹ ਮਿੱਠੇ ਜਿਹੇ ਨਾਲ ਬੰਦੇ ਨੂੰ ਗੱਡੀ ਦੇ ਦੇਣੀ ਆ, ਕਿਉਂਕਿ ਆਪਾਂ ਕਿਸੇ ਗੱਡੀ ਤੇ ਆਏਂ ਨਹੀਂਗਾ ਯਾਰ ਆਪਾਂ ਮੰਨ ਲਓ 30,000, 40,000, 50,000 ਕਮਾਈ ਕਰਨੀ ਆ ਨਾ। ਆਪਾਂ ਨੂੰ ਤਾਂ ਹਰੇਕ ਗੱਡੀ ਚੋਂ ਜੇ 10,000 ਰੁਪਏ ਵੀ ਬਣਦਾ ਬਈ ਬਹੁਤ ਆ, ਆਪਾਂ ਸੰਤੁਸ਼ਟ ਆ ਇੰਨੇ ਨਾਲ ਹੀ। ਹਾਂ ਬਈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਢਿੱਲੋਂ ਕਾਰ ਬਾਜ਼ਾਰ ਤੇ ਜਰੂਰ ਆਇਓ, ਆਪਾਂ ਨੂੰ ਸੇਵਾ ਦਾ ਮੌਕਾ ਦਿਓ। ਜਿਹੜੀ ਗੱਲ ਆਪਾਂ ਤੁਹਾਨੂੰ ਆਖੀ, ਡਾਕੂਮੈਂਟਾਂ ਦੀ ਜ਼ਿੰਮੇਵਾਰੀ ਆਪਣੀ, ਮੇਜਰ ਐਕਸੀਡੈਂਟ ਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਦੀ ਵੀ ਆਪਾਂ ਬੰਦੇ ਨੂੰ ਜ਼ਿੰਮੇਵਾਰੀ ਲਿਖ ਕੇ ਦਿੰਨੇ ਆ। ਉਹ ਨਹੀਂ ਵੀ ਮੂੰਹੋਂ ਬੋਲਤੀ ਆਪਾਂ ਗੱਲ ਆ ਨਾ ਵੀ ਸਾਡੀ ਜ਼ਿੰਮੇਵਾਰੀ ਆ ਨਾ। ਡਾਕੂਮੈਂਟਾਂ ਦੀ ਵੀ ਐਫੀਡੇਵਿਟ ਤੇ ਲਿਖ ਕੇ ਦੇਵਾਂਗੇ, ਮੇਜਰ ਐਕਸੀਡੈਂਟ ਵੀ ਲਿਖ ਕੇ ਦੇਵਾਂਗੇ, ਇੰਜਨ ਗੇਅਰ ਵੀ ਲਿਖ ਕੇ ਦੇਵਾਂਗੇ। ਬੰਦਾ ਆਪਣੇ ਕੋਲ ਕਦੋਂ ਮਰਜ਼ੀ ਆ ਜੇ, ਡਾਕੂਮੈਂਟਾਂ ਪਿੱਛੇ ਦਾ ਬੰਦਾ ਆਪਣੇ ਕੋਲ ਚਾਹੇ 2 ਸਾਲਾਂ ਬਾਅਦ ਆ ਜੇ, ਬਈ ਡਾਕੂਮੈਂਟਾਂ 'ਚ ਕੋਈ ਦਿੱਕਤ ਆ, 2 ਸਾਲਾਂ ਬਾਅਦ ਵੀ ਉਸੇ ਰੇਟ ਤੇ ਗੱਡੀ ਵਾਪਸ ਲਊਂਗਾ।
ਠੀਕ ਹੈ ਜੀ।
5000 ਵੱਧ ਦੇਣਾ ਤਾਂ 2 ਸਾਲਾਂ ਨੂੰ ਵੀ 5000 ਵੱਧ ਦੇਊਂਗਾ। ਚਾਹੇ ਗੱਡੀ 5 ਸਾਲਾਂ ਬਾਅਦ 2 ਲੱਖ ਦੀ ਰਹਿ ਜੇ, ਜੇ ਬੰਦਾ ਮੇਰੇ 4 ਦੀ ਲੈ ਗਿਆ, ਮੈਂ 4 ਮੋੜੂੰਗਾ।
ਠੀਕ ਹੈ ਜੀ। ਲੈ ਭਰਾ ਮੇਰੋ, ਇਦੂੰ ਗਾਰੰਟੀ ਉੱਤੇ ਕੋਈ ਨਹੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਾਈ ਨੂੰ ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦਿਓ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਓਕੇ ਭਰਾ, ਧੰਨਵਾਦ, ਜਿਉਂਦੇ ਵੱਸਦੇ ਰਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।